ਭਾਜੀ ਭਾਜੀ ਦੇਖੋ ਭਾਜੀ ਦੇਖੋ ਮੇਰੇ ਭਾਜੀ ਜਦੋਂ ਨਾ ਛੜੇ ਸ਼ਾਂਤ ਸੀ ਉਦੋਂ ਕੋਈ ਪ੍ਰਵਾਹ ਨਹੀਂ ਸੀ ਅੱਜ ਭਾਜੀ ਤਿੰਨ ਬੱਚਿਆਂ ਦਾ ਪਿਓ ਆ ਠੀਕ ਆ ਆਪਾਂ ਸੀਗੇ ਸਾਡੇ ਹੁਣ ਮੈਂ ਇੱਥੇ ਆਇਆ ਸਾਡੇ ਸਾਡੇ ਘਰੇ ਸਵੇਰਾਂ ਮੈਂ ਦੁਪਹਿਰਾਂ ਸਾਤ ਸਟਾਰਟ ਹੋ ਗਿਆ ਠੀਕ ਆ ਵੀ ਸੁੱਖੀ ਸੰਧੀ ਗਿਆ ਸੁੱਖੀ ਸੰਧੀ ਆਵੇ ਠੀਕ ਆ ਉਹੀ ਗੱਲ ਹੋਈ ਤੇ ਮੇਰੇ ਨਾਲ ਢਿੱਡ ਚ ਨਹੀਂ ਭਾਈ ਕੋਈ ਗੱਲ ਰਹਿੰਦੀ ਠੀਕ ਆ ਮੈਨੂੰ ਥ੍ਰੈਟ ਆਈ ਮੈਂ ਉਹੀ ਫੈਮਿਲੀ ਗਰੁੱਪ ਚ ਭੇਜਦੀ ਵੀ ਉਹ ਵੀ ਮੈਂ ਮਹਾ ਮਹਾ ਮਾਤਾ ਕਹਿੰਦੀ ਕੋਈ ਆਪਣੀ ਵੀ ਧੰਨ ਗੁਰੂ ਗਬੇਰ ਸਿੰਘ ਮਹਾਰਾਜ ਨਾਲ ਆ ਪੁੱਤ ਠੀਕ ਆ ਡਟ ਕੇ ਸੇਵਾ ਕਰਕੇ ਆਓ ਠੀਕ ਆ ਉਹ ਮਾਤਾ ਹਣੀ ਹੁਣ ਪਾਠ ਤੇ ਬੈਠੇ ਆ ਮੇਰੀ ਵਾਈਫ ਠੀਕ ਆ ਮੇਰੀ ਸੱਸ ਸਾਰੇ ਪਾਠ ਤੇ ਬੈਠੇ ਆ ਠੀਕ ਆ ਜਦੋਂ ਅਸੀਂ ਵਾਪਸ ਮੁੜਾਂਗੇ ਠੀਕ ਆ ਉਦੋਂ ਅਰਦਾਸ ਹੁਣੀ ਜਾ ਕੇ ਕਰੇ ਠੀਕ ਆ ਬਾਕੀ ਭਾਜੀ ਹੁੰਦਾ ਔਖਾ ਠੀਕ ਆ ਪਹਿਲਾਂ ਛੜੇ ਛਾਂਡ ਸੀ ਕੋਈ ਪਰਵਾਹ ਨਹੀਂ ਹੁਣ ਫੈਮਲੀ ਵਾਲੇ ਹੋ ਗਿਆਂ ਭਾਜੀ ਸਟ੍ਰੈਸ ਸਟ੍ਰੈਸ ਹੁੰਦੀ ਆ ਪਰ ਸਾਡੀ ਪੰਜਾਬ ਪੁਲਿਸ ਸਾਡੇ ਨਾਲ ਆ ਇਹ ਜਦੋਂ ਨੌਜਵਾਨ ਠੀਕ ਆ ਸਾਡੇ ਸਾਡੇ ਇਧਰ ਭਾਜੀ ਜੋਗਾ ਸਿੰਘ ਜੀ ਡਿਪਟੀ ਸਾਹਿਬ ਜਦੋਂ ਸਾਨੂੰ ਪੰਜਾਬ ਸਰਕਾਰ ਨੇ ਸਿਕਿਉਰਟੀ ਸਾਨੂੰ ਦਿੱਤੀ ਹੋਈ ਆ ਠੀਕ ਆ ਤੇ ਬਾਕੀ ਸਾਡੀ ਵੱਡੀ ਸਿਕਿਉਰਟੀ ਉਹ ਬਾਜਾ ਵਾਲਾ ਆ ਕਰ ਰਿਹਾ ਕੋਈ ਪਰਵਾਹ ਨਹੀਂ ਬਾਲੇ ਸੋਨਹਾਰ ਸਤਿ ਸ੍ਰੀ ਅਕਾਲ ਭਾਜੀ ਭਾਜੀ ਦੇਖੋ ਭਾਜੀ ਦੇਖੋ ਮੇਰੇ ਭਾਜੀ ਜਦੋਂ ਨਾ ਛੜੇ ਸ਼ਾਂਤ ਸੀ ਉਦੋਂ ਕੋਈ ਪਰਵਾਹ ਨਹੀਂ ਸੀ ਅੱਜ ਭਾਜੀ ਤਿੰਨ ਬੱਚਿਆਂ ਦਾ ਪਿਓ ਆ ਠੀਕ ਆ ਆਪਾਂ ਸੀਗੇ ਸਾਡੇ ਹੁਣ ਮੈਂ ਇੱਥੇ ਆਇਆ ਸਾਡੇ ਸਾਡੇ ਘਰੇ ਮੈਂ ਦੁਪਹਿਰਾਂ ਸਾਹਿਬ ਸਟਾਰਟ ਹੋ ਗਿਆ ਠੀਕ ਆ ਵੀ ਸੁੱਖੀ ਸੰਧੀ ਗਿਆ ਸੁੱਖੀ ਸੰਧੀ ਆਵੇ ਠੀਕ ਆ ਉਹੀ ਗੱਲ ਹੋਈ ਤੇ ਮੇਰੇ ਨਾਲ ਢਿੱਡ ਚ ਨਹੀਂ ਭਾਈ ਕੋਈ ਗੱਲ ਰਹਿੰਦੀ ਠੀਕ ਆ ਮੈਨੂੰ ਥ੍ਰੈਟ ਆਈ ਮੈਂ ਉਹੀ ਫੈਮਿਲੀ ਗਰੁੱਪ ਚ ਭੇਜਤੀ ਵੀ ਉਹ ਵੀ ਮਹ ਮਹਾ ਮਾਤਾ ਕੈਂਦੀ ਕੋਈ ਆਪਣੀ ਵੀ ਧੰ ਗੁਰੂ ਗਬਿੰਦ ਸਿੰਘ ਮਹਾਰਾਜ ਨਾਲ ਆ ਪੁੱਤ ਠੀਕ ਆ ਡਟ ਕੇ ਸੇਵਾ ਕਰਕੇ ਆਓ ਠੀਕ ਆ ਉਹ ਮਾਤਾ ਹਣੀ ਹੁਣ ਪਾਠ ਤੇ ਬੈਠੇ ਮੇਰੀ ਵਾਈਫ ਠੀਕ ਆ ਮੇਰੀ ਸੱਸ ਸਾਰੇ ਪਾੜ ਤੇ ਬੈਠੇ ਆ ਠੀਕ ਹੈ ਜਦੋਂ ਅਸੀਂ ਵਾਪਸ ਮੁੜਾਂਗੇ ਠੀਕ ਹੈ ਉਦੋਂ ਅਰਦਾਸ ਹੁਣੀ ਜਾ ਕੇ ਕਰੇ ਠੀਕ ਹੈ ਬਾਕੀ ਭਾਜੀ ਹੁੰਦਾ ਔਖਾ ਠੀਕ ਹੈ ਪਹਿਲਾਂ ਛੜੇ ਛਾੜ ਸੀ ਕੋਈ ਪਰਵਾਹ ਨਹੀਂ ਹੁਣ ਫੈਮਲੀ ਆਲੇ ਹੋ ਗਿਆਂ ਭਾਜੀ ਸਟ੍ਰੈਸ ਸਟ੍ਰੈਸ ਹੁੰਦੀ ਆ ਪਰ ਸਾਡੀ ਪੰਜਾਬ ਪੁਲਿਸ ਸਾਡੇ ਨਾਲ ਆ ਇਹ ਜਦੋਂ ਨੌਜਵਾਨ ਠੀਕ ਹੈ ਸਾਡੇ ਸਾਡੇ ਇਧਰ ਭਾਜੀ ਜੋਗਾ ਸਿੰਘ ਜੀ ਡਿਪਟੀ ਸਾਹਿਬ ਜਦੋਂ ਸਾਨੂੰ ਪੰਜਾਬ ਸਰਕਾਰ ਨੇ ਸਿਕਿਉਰਟੀ ਸਾਨੂੰ ਦਿੱਤੀ ہوئی ਆ ਠੀਕ ਹੈ ਤੇ ਬਾਕੀ ਸਾਡੀ ਵੱਡੀ ਸਿਕਿਉਰਟੀ ਉਹ ਬਾਜਾਂ ਵਾਲਾ ਆ ਕਰ ਰਿਹਾ ਕੋਈ ਪਰਵਾਹ ਨਹੀਂ ਬਾਲੇ ਸੋਨਹਾਰਾ ਪਾਜੀ ਪਾਜੀ ਦੇਖੋ ਪਾਜੀ ਦੇਖੋ ਮੇਰੇ ਪਾਜੀ ਜਦੋਂ ਨਾ ਛੜੇ ਸ਼ਾਂਤ ਸੀ ਉਦੋਂ ਕੋਈ ਪ੍ਰਵਾਹ ਨਹੀਂ ਸੀ ਅੱਜ ਪਾਜੀ ਤਿੰਨ ਬੱਚਿਆਂ ਦਾ ਪਿਓ ਆ ਠੀਕ ਆ ਆਪਾਂ ਸੀਗੇ ਸਾਡੇ ਹੁਣ ਮੈਂ ਇੱਥੇ ਆਇਆ ਸਾਡੇ ਸਾਡੇ ਘਰੇ ਮੈਂ ਦੁਪਹਿਰਾ ਸਾਹਿਬ ਸਟਾਰਟ ਹੋ ਗਿਆ ਠੀਕ ਆ ਵੀ ਸੁੱਕੀ ਸੰਧੀ ਗਿਆ ਸੁੱਕੀ ਸੰਧੀ ਆਵੇ ਠੀਕ ਆ ਉਹੀ ਗੱਲ ਹੋਈ ਤੇ ਮੇਰੇ ਨਾਲ ਢਿੱਡ 'ਚ ਨਹੀਂ ਭਈ ਕੋਈ ਗੱਲ ਰਹਿੰਦੀ ਠੀਕ ਆ ਮੈਨੂੰ ਥ੍ਰੈਟ ਆਈ ਮੈਂ ਉਹੀ ਫੈਮਿਲੀ ਗਰੁੱਪ 'ਚ ਭੇਜਤੀ ਵੀ ਉਹ ਵੀ ਮੈਂ ਮਹਾ ਮਹਾ ਮਾਤਾ ਕੈਂਦੀ ਕੋਈ ਆਪਣੀ ਵੀ ਧੰਨ ਗੁਰੂ ਗਬੇ ਸਿੰਘ ਮਹਾਰਾਜ ਨਾਲ ਆ ਪੁੱਤ ਠੀਕ ਆ ਡਟ ਕੇ ਸੇਵਾ ਕਰਕੇ ਆਓ ਠੀਕ ਆ ਉਹ ਮਾਤਾ ਹਣੀ ਹੁਣ ਪਾਠ ਤੇ ਬੈਠੇ ਆ ਮੇਰੀ ਵਾਈਫ ਠੀਕ ਆ ਮੇਰੀ ਸੱਸ ਸਾਰੇ ਪਾਠ ਤੇ ਬੈਠੇ ਆ ਠੀਕ ਆ ਜਦੋਂ ਅਸੀਂ ਵਾਪਸ ਮੁੜਾਂਗੇ ਠੀਕ ਆ ਉਦੋਂ ਅਰਦਾਸ ਹੁਣੀ ਜਾ ਕੇ ਕਰੇ ਠੀਕ ਆ ਬਾਕੀ ਭਾਜੀ ਹੁੰਦਾ ਔਖਾ ਠੀਕ ਆ ਪਹਿਲਾਂ ਛੜੇ ਛਾਂਡ ਸੀ ਕੋਈ ਪਰਵਾਹ ਨਹੀਂ ਹੁਣ ਫੈਮਲੀ ਵਾਲੇ ਹੋ ਗਿਆਂ ਭਾਜੀ ਸਟ੍ਰੈਸ ਸਟ੍ਰੈਸ ਹੁੰਦੀ ਆ ਪਰ ਸਾਡੀ ਪੰਜਾਬ ਪੁਲਿਸ ਸਾਡੇ ਨਾਲ ਆ ਇਹ ਜਦੋਂ ਨੌਜਵਾਨ ਠੀਕ ਆ ਸਾਡੇ ਸਾਡੇ ਇਧਰ ਭਾਜੀ ਜੋਗਾ ਸਿੰਘ ਜੀ ਡਿਪਟੀ ਸਾਹਿਬ ਜਦੋਂ ਸਾਨੂੰ ਪੰਜਾਬ ਸਰਕਾਰ ਨੇ ਸਿਕਿਉਰਟੀ ਸਾਨੂੰ ਦਿੱਤੀ ਹੋਈ ਆ ਠੀਕ ਆ ਤੇ ਬਾਕੀ ਸਾਡੀ ਵੱਡੀ ਸਿਕਿਉਰਟੀ ਉਹ ਬਾਜਾਂ ਵਾਲਾ ਆ ਕਰ ਰਿਹਾ ਕੋਈ ਪਰਵਾਹ ਨਹੀਂ ਬਾਲੇ ਸੋਨਹਾਲ ਸਤਿ ਸ੍ਰੀ ਅਕਾਲ